ਆਸਮਾਨ 'ਚ ਉਸ ਸਮੇਂ ਅਜੀਬੋ-ਗਰੀਬ ਨਜ਼ਾਰਾ ਦਿਖਿਆ ਜਦੋਂ ਦੋ ਬਲੈਕ ਹੋਲ ਦਿਖਾਈ ਦਿੱਤੇ। ਇਹ ਬਲੈਕ ਹੋਲਜ਼ ਬਾਰੇ ਅਹਿਮ ਜਿਹੜੀ ਜਾਣਕਾਰੀ ਹੈ, ਉਹ ਵੱਖ-ਵੱਖ ਸਮਿਆਂ 'ਤੇ ਸਾਹਮਣੇ ਆਈ ਹੈ। ਤਾਂ ਬਲੈਕ ਹੋਲ ਮਰਜਰ ਕੀ ਹੈ? ਦੱਸ ਦਈਏ ਕਿ ਬਲੈਕ ਹੋਲ ਮਰਜਰ ਉਹ ਅਦਭੁਤ ਖਗੋਲੀ ਘਟਨਾ ਹੈ ਜਦੋਂ ਬਲੈਕ ਹੋਲ, ਜੋ ਬਹੁਤ ਜ਼ਿਆਦਾ ਸੰਘਣੇ ਅਤੇ ਸ਼ਕਤੀਸ਼ਾਲੀ ਗੁਰੁਤਵਾਕਰਸ਼ਣ ਵਾਲੇ ਖਗੋਲੀ ਪਦਾਰਥ ਹੁੰਦੇ ਹਨ, ਇੱਕ ਦੂਜੇ ਦੇ ਨੇੜੇ ਆ ਕੇ ਆਪਸ ਵਿੱਚ ਮਿਲ ਜਾਂਦੇ ਨੇ। ਇਹ ਪ੍ਰਕਿਰਿਆ ਸਮੇਂ ਸਪੇਸ ਵਿੱਚ ਅਦ੍ਰਿਸ਼ਟੀ ਤਰੰਗਾਂ, ਜਿਨ੍ਹਾਂ ਨੂੰ ਗੁਰੁਤਵਾਕਰਸ਼ਣੀ ਤਰੰਗਾਂ ਕਿਹਾ ਜਾਂਦਾ ਹੈ, ਇਹ ਪੈਦਾ ਕਰਦੀ ਹੈ। ਇਹ ਤਰੰਗਾਂ ਅਲਬਰਟ ਆਇਨਸਟਾਈਨ ਦੇ ਸਾਪੇਖਤਾ ਸਿਧਾਂਤ ਦੀ ਪੁਸ਼ਟੀ ਕਰਦੀਆਂ ਹਨ। ਹਾਲ ਹੀ ਦੇ ਵਿੱਚ ਵਿਗਿਆਨੀਆਂ ਨੇ ਇੱਕ ਅਜਿਹੀ ਘਟਨਾ ਦਾ ਪਤਾ ਲਗਾਇਆ, ਜਿਸ ਵਿੱਚ ਦੋ ਬਲੈਕ ਹੋਲ, ਇੱਕ 103 ਸੂਰਜੀ ਪੁੰਜ ਅਤੇ ਦੂਜਾ 137 ਸੂਰਜੀ ਪੁੰਜ ਦੇ ਬਰਾਬਰ ਹੈ। ਇਹ ਦੋਵੇਂ ਮਿਲ ਕੇ ਇੱਕ 225 ਸੂਰਜੀ ਪੁੰਜ ਵਾਲਾ ਵਡੇਰਾ ਬਲੈਕ ਹੋਲ ਬਣਾਉਂਦੇ ਨੇ। ਇਸ ਸੰਬੰਧੀ ਵੱਖ-ਵੱਖ ਜਾਣਕਾਰੀ ਸਾਹਮਣੇ ਆ ਰਹੀ ਹੈ। ਇਹ ਅੱਜ ਤੱਕ ਦੀ ਸਭ ਤੋਂ ਵੱਡੀ ਬਲੈਕ ਹੋਲ ਮਰਜਰ ਘਟਨਾ ਸੀ, ਜਿਸ ਨੇ ਇੱਕ ਅਜਿਹਾ ਬਲੈਕ ਹੋਲ ਬਣਾਇਆ ਜੋ ਸਾਡੇ ਸੂਰਜ ਦੇ ਪੁੰਜ ਤੋਂ 225 ਗੁਣਾ ਵੱਡਾ ਸੀ। ਇਸ ਘਟਨਾ ਨੇ ਵਿਗਿਆਨੀਆਂ ਦੇ ਸਾਹਮਣੇ ਨਵੇਂ ਸਵਾਲ ਖੜ੍ਹੇ ਕੀਤੇ ਹਨ, ਕਿਉਂਕਿ ਇੰਨੇ ਵੱਡੇ ਬਲੈਕ ਹੋਲ ਦੀ ਰਚਨਾ ਸਧਾਰਨ ਤਾਰਿਆਂ ਦੇ ਵਿਕਾਸ ਮਾਡਲਾਂ ਦੁਆਰਾ ਸੰਭਵ ਨਹੀਂ ਮੰਨੀ ਜਾਂਦੀ। ਵਿਗਿਆਨੀਆਂ ਦਾ ਮੰਨਣਾ ਹੈ ਕਿ ਇਹ ਬਲੈਕ ਹੋਲ ਪਹਿਲਾਂ ਵਾਲੇ ਮਰਜਰਾਂ ਦਾ ਨਤੀਜਾ ਹੋ ਸਕਦੇ ਨੇ।